بسم اللہ الرحمن الرحیم شروع اللہ تعالی دے نام توں جو بڑا مہربان تے نہایت رحم کرن والا ہے۔ اسیں اج ضلع فتیگڑھ صاحب وچ موجود ہاں۔ پچھلے دنوں ڈسٹرکٹ فتیگڑھ صاحب دی جڑی بڑی تاریخی مسجد ہے भगत سدنا جی دی۔ اوتھے ایک شوٹنگ جڑی ہے او ہوئی سی گی۔ کیونکہ مسجد دے وچ گانے دی شوٹنگ کیتی گئی سی اس لیے بہت سارے لوکاں نو ایں دے اُتے اعتراض سی کہ او دے نال ਧਾਰਮਿਕ پاوݨاں نو ٹھیس پہنچی گئی۔ ਤੇ ਅਸੀਂ ਇਸ ਸੰਬੰਧ ਦੇ ਵਿੱਚ ਜਿਹੜੀ ਫਿਲਮ ਦੇ ਜਿਹੜੇ ਪ੍ਰੋਡਿਊਸਰ ਨੇ ਤੇ ਫਿਲਮ ਦੇ ਜਿਹੜੇ ਐਕਟਰਸ ਨੇ ਉਹਨਾਂ ਦੇ ਨਾਲ ਸੰਪਰਕ ਕੀਤਾ ਤੇ ਅੱਜ ਇਹ ਸਾਡੇ ਨਾਲ ਇੱਥੇ ਮੌਜੂਦ ਨੇ ਔਰ ਇਹਨਾਂ ਨੇ ਇਸ ਗੱਲ ਨੂੰ تسلیم ਕੀਤਾ ਹੈ ਕਿ ਉਹ ਜਿਹੜੀ ਸ਼ੂਟਿੰਗ ਹੈ ਉਹ ਅਣਜਾਣੇ ਦੇ ਵਿੱਚ ਉੱਥੇ ਕੀਤੀ ਗਈ ਹੈ ਔਰ ਇਸ ਗੱਲ ਦਾ ਯਕੀਨ ਦੁਲਾਇਆ ਕਿ ਆਉਣ ਵਾਲੇ ਸਮੇਂ ਵਿੱਚ ਵੀ ਦੁਬਾਰਾ ਇਹ ਸਿਰਫ ਮਸਜਿਦ ਹੀ ਨਹੀਂ ਵੀ ਕਿਸੇ ਵੀ ਧਾਰਮਿਕ ਪਾਵਨਾਮਾ ਦਾ ਬਹੁਤ ਖਿਆਲ ਰੱਖਿਆ ਜਾਏਗਾ और मैं उम्मीद करता थोड़े तो सारे तो थो किसी सारे लोग इस वेले इकट्ठे मौजूद हाँ और जब भी कोई बंदा अपनी गलती नस्लीम करता है तो मैं समझदा कि तस्लीम करने वाला भी बंदा व्डा है और गल नस्लीम करी जी आवाम है वह भी बड़ी होंगी है इसलिए असल जी माफ़ी है वह तो खुदा हजूर ही होंगी है जब भी कोई बंदा दिल के नाल अपनी लरगिशन तस्लीम कर लगा कि दोबारा ऐसा नहीं होएगा ਇਹ ਵੀ ਉਸ ਮੁੱਦੇ ਨੂੰ ਜਿਹੜਾ ਹੈ ਉਹ ਮੁਕੰਮਲ ਕਰ ਦੇਣਾ ਚਾਹੀਦਾ ਹੈ ਬਸ ਇਹਨਾਂ ਹੀ ਅੱਖਰਾਂ ਦੇ ਨਾਲ ਮੈਂ ਉਮੀਦ ਕਰਦਾ ਕਿ ਪੰਜਾਬ ਜਿਹੜਾ ਹੈ ਉਹ ਇਸੇ ਤਰ੍ਹਾਂ ਇੱਕ ਦੂਸਰੇ ਦਾ ਇਤਰਾਮ ਪਿਆਰ ਔਰ ਮੁਹੱਬਤ ਜਿਹੜਾ ਹੈ ਉਹ ਵਿਸ਼ਵ ਭਰ ਨੂੰ ਸੁਨੇਹਾ ਦਿੰਦਾ ਰਹੇਗਾ ਬਹੁਤ ਧੰਨਵਾਦ ਜੀ ਸਸੀ ਗਾਲ ਜੀ ਮੈਂ ਬਲਵਿੰਦਰ ਸਿੰਘ ਜੰਜੂਆ ਪਿੱਟ ਸੇ ਆਪਾਂ ਦਾ ਪ੍ਰੋਡਿਊਸਰ ਤੇ ਪਿਛਲੇ ਦਿਨ ਆਪਾਂ ਫੱਤੇਗੜ ਸਾਹਿਬ ਚ ਮਸਜਿਦ ਚ ਸ਼ੂਟ ਕੀਤਾ ਸੀ ਤੇ ਅਣਜਾਣੇ ਚ ਸਾਡੇ ਕੋਲ ਗਲਤੀ ਹੋਈ ਉੱਥੇ ਸ਼ੂਟ ਕਰਨਾ ਜਬਕੀ ਕਰਨੀ ਨਹੀਂ ਸੀ ਜਾਈਦੀ ਹੁੰਤੇ ਉਹ ਬੜੀ ਇਤਿਹਾਸਿਕ ਤੇ ਬਹੁਤ ਹੀ ਮੁਕੱਦਸ ਜਗ੍ਹਾ ਹੈ ਤੇ ਅੱਜ ਮੈਂ ਤਹੇ ਦਿਲ ਤੋਂ ਮੇਰੇ ਵੱਲੋਂ ਤੇ ਪੂਰੀ ਯੂਨਿਟ ਵੱਲੋਂ ਮਾਫੀ ਮੰਗਨੇ ਆ ਜੇ ਸਾਡੇ ਕਾਰਨ ਕਿਸੇ ਦੀ ਧਾਰਮਿਕ ਭਾਵਨਾ ਨੂੰ ਟੇਸ ਪਹੁੰਚੀ ਹੈ ਤੇ ਤਹੇ ਦਿਲ ਤੋਂ ਮਾਫੀ ਹੈ ਤੇ ਇਮਾਮ ਸਾਹਿਬ ਸਾਨੂੰ ਮਾਫ ਕਰਨ ਤੇ ਪੂਰੀ ਜਨਤਾ ਕੋ ਆਪਾਂ ਮਾਫ ਕਰਨਾ